ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਦੋਸਤੋ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਆਪਣੇ ਚੈਨਲ Punjabi Vloggar Simar ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ ਜੀ। ਤਾਂ ਦੋਸਤੋ, ਅੱਜ ਛੋਟੀ ਜਿਹੀ ਵੀਡੀਓ ਬਣਾਉਣ ਜਾ ਰਹੀ ਹਾਂ ਕਿਉਂਕਿ ਅੱਜ ਮੇਰੀ ਛੋਟੀ ਬੇਟੀ ਅਵਨੂਰ ਕੌਰ ਦਾ ਆਇਆ ਜੀ ਰਿਜ਼ਲਟ। ਥਰਡ ਚੋਂ ਪਾਸ ਹੋ ਗਈ ਉਹ ਛਿਆਨਵੇਂ ਪੁਆਇੰਟ ਛੇ ਮਾਰਕਸ ਲੈ ਕੇ ਤੇ ਪੋਜੀਸ਼ਨ ਆਈ ਆ ਉਹਦੀ ਥਰਡ ਜੀ। ਤਾਂ ਦੇਖੋ, ਇੱਧਰ ਆ ਬੈਠ ਗਈ ਮੇਰੇ ਕੋਲ ਆ ਕੇ। ਤਾਂ ਵੱਡੀ ਦਾ, ਵੱਡੀ ਕਿਰਤਪ੍ਰੀਤ ਦਾ ਆਵੇਗਾ ਅੱਜ ਰਿਜ਼ਲਟ, ਉਹਨੇ ਫਿਫਥ ਤੇ ਦਿੱਤੇ ਵੇ, ਫਿਫਥ ਬੋਰਡ ਦੀ ਆ ਤੇ ਉਸ ਵਜ੍ਹਾ ਨਾਲ ਰਿਜ਼ਲਟ ਥੋੜਾ ਲੇਟ ਆਏਗਾ, ਮੀਨਸ ਅਪ੍ਰੈਲ ਤੱਕ ਆ ਜਾਏਗਾ। ਤਾਂ ਇਹੀ ਸੀਗਾ ਅੱਜ, ਮੈਂ ਕਿਹਾ ਚਲ ਛੋਟੀ ਜਿਹੀ ਵੀਡੀਓ ਬਣਾ ਕੇ ਤੁਹਾਡੇ ਨਾਲ ਖੁਸ਼ੀ ਸਾਂਝੀ ਕੀਤੀ ਜਾਵੇ ਆਪਣੀ ਬੇਟੀ ਦੀ। ਬੱਚਿਆਂ ਨੂੰ ਪੜ੍ਹਾਓ, ਖੂਬ ਪੜ੍ਹਾਓ, ਕਿਉਂਕਿ ਉਹਨਾਂ ਨੂੰ ਪੈਰਾਂ ਤੇ ਖੜੇ ਕਰੋ, ਇਹੀ ਹਰ ਮਾਤਾ ਪਿਤਾ ਚਾਹੁੰਦਾ ਹੈ ਨਾ। ਤਾਂ ਫਿਰ ਮੇਰੇ ਪਾਸ ਦੋ ਬੇਟੀਆਂ ਨੇ ਤੇ ਪਰਮਾਤਮਾ ਦਾ ਬਹੁਤ ਸ਼ੁਕਰ ਕਰਦੇ ਆ ਕਿ ਸਾਨੂੰ ਦੋ ਬੇਟੀਆਂ ਦਿੱਤੀਆਂ ਮਾਲਕ ਨੇ। ਤਾਂ ਇਹੀ ਹੈ ਬਸ, ਬੱਚਿਆਂ ਨੂੰ ਪੜ੍ਹਾ ਲਿਖਾ ਕੇ ਇੰਨੇ ਕੁ ਕਾਬਿਲ ਬਣਾ ਦਿਓ ਕਿ ਉਹ ਉਹਨਾਂ ਨੂੰ ਦੂਜਿਆਂ ਦੇ ਅੱਗੇ ਮੁਹਤਾਜ ਨਾ ਹੋਣਾ ਪਵੇ। ਬਾਕੀ ਬੱਚਿਆਂ ਦੇ ਕਰਮ ਹੈ, ਬਾਕੀ ਸਾਡਾ ਫਰਜ਼ ਹੁੰਦਾ ਸਾਰਿਆਂ ਨੂੰ ਕਿ ਬੱਚਿਆਂ ਨੂੰ ਪੜ੍ਹਾ ਲਿਖਾ ਕੇ ਇੱਕ ਚੰਗਾ ਇਨਸਾਨ ਬਣਾਈਏ। ਸਾਰੇ ਮਾਤਾ ਪਿਤਾ ਚਾਹੁੰਦੇ ਇਹ ਕਿ ਉਹਨਾਂ ਦੇ ਬੱਚੇ ਖੂਬ ਪੜ੍ਹ ਲਿਖ ਕੇ ਤਰੱਕੀਆਂ ਕਰੇ ਜੀ। ਦੇਖੋ ਜੀ, ਛੋਟੀ ਛੋਟੀਆਂ ਕਲਾਸਾਂ ਤੋਂ ਹੀ ਫਿਰ ਬੇਸ ਬਣਿਆ ਬਣਾਇਆ ਜਾਂਦਾ ਏ। ਤਾਂ ਫਿਰ ਅੱਜ ਅਵਨੂਰ ਬਹੁਤ ਹੈਪੀ ਹੈ, ਖੁਸ਼ ਹੈ, ਕਿਉਂਕਿ ਸੈਲਫ ਸਟੱਡੀ ਕੀਤੀ ਹੈ ਬੱਚਿਆਂ ਨੇ, ਪੂਰਾ ਸਾਲ ਕੋਈ ਟਿਊਸ਼ਨ ਨਹੀਂ ਰੱਖੀ, ਆਪ ਪੜ੍ਹਦੇ ਨੇ। ਦੋਨੋਂ ਬੇਟੀਆਂ ਮੇਰੀਆਂ ਖੁਦ ਪੜ੍ਹਦੀਆਂ ਨੇ ਤੇ ਤੁਸੀਂ ਵੀ ਇਹਨਾਂ ਨੂੰ ਖੂਬ ਖੂਬ ਆਸ਼ੀਰਵਾਦ ਦਿਵੋ ਕਿ ਬੱਚੀਆਂ ਦੋਨੋਂ ਕਾਮਯਾਬ ਹੋਣ, ਜ਼ਿੰਦਗੀ ਵਿੱਚ ਚੰਗੇ ਇਨਸਾਨ ਬਣਨ ਤੇ ਆਪਣੇ ਪੈਰਾਂ ਤੇ ਖੜੇ ਹੋ ਸਕਣ। ਤਾਂ ਇਹੀ ਹੁੰਦਾ, ਹਰ ਮਾਤਾ ਪਿਤਾ ਇਹੀ ਚਾਹੁੰਦਾ ਹੈ ਕਿ ਉਹਨਾਂ ਦਾ ਬੱਚਾ ਤਰੱਕੀਆਂ ਕਰੇ, ਖੂਬ ਤਰੱਕੀਆਂ ਕਰੇ। ਤਾਂ ਫਿਰ ਬਸ ਇਹੀ ਹੈ। ਚਲੋ ਮੈਂ ਕਿਹਾ ਤੁਹਾਡੇ ਨਾਲ ਆਪਣੀ ਛੋਟੀ ਜਿਹੀ ਖੁਸ਼ੀ ਸਾਂਝੀ ਕੀਤੀ ਜਾਵੇ। ਤੇ ਚਲੋ ਹੁਣ ਤੁਹਾਨੂੰ ਅਸੀਂ ਕੱਲ੍ਹ ਮਿਲਦੇ ਹਾਂ ਨਵੀਂ ਵੀਡੀਓ ਵਿੱਚ। ਕੱਲ੍ਹ ਸਾਡੇ ਘਰ ਮੀਨਜ਼ ਆਣਾ ਹੈ ਕਿਸੇ ਨੇ, ਤੁਹਾਨੂੰ ਕੱਲ੍ਹ ਦੱਸਾਂਗੇ ਕਿਹਨਾਂ ਨੇ ਆਣਾ ਸਾਡੇ ਘਰ। ਤਾਂ ਫਿਰ ਕੱਲ੍ਹ ਦੀ ਵੀਡੀਓ ਤੁਸੀਂ ਜ਼ਰੂਰ ਦੇਖਿਓ। ਤਾਂ ਚਲੋ ਜੀ, ਅਸੀਂ ਤੁਹਾਨੂੰ ਕੱਲ੍ਹ ਮਿਲਦੇ ਹਾਂ, ਤਦ ਤੱਕ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ।